ਪਹਿਲੀ ਨਿਸ਼ਾਨੀ ਧਰਮੀ ਬੰਦੇ ਦੀ ਇਹ ਹੈ, ਉਹਦੇ ਜੀਵਨ ਦੇ ਵਿੱਚ ਹਰੀ ਦਾ ਜਸ ਹੋਵੇਗਾ, ਸੱਚੇ ਪਰਮੇਸ਼ਰ ਦੀ ਸਿਫਤ ਸਲਾਹ ਹੋਵੇਗੀ, ਉਹਦੀ ਇਬਾਦਤ, ਉਹਦੀ ਬੰਦਗੀ, ਉਹਦੀ ਭਗਤੀ ਹੋਵੇਗੀ। ਦੂਜੇ ਨੰਬਰ ਤੇ ਇਹ ਕਹਿ ਦਿੱਤਾ, ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਉਹਦੇ ਜੀਵਨ ਦੇ ਹੋਣਗੇ। ਹੁਣ ਨਿਰਮਲ ਕਰਮ ਕਿਹੜੇ ਨੇ? ਨਿਰਮਲ ਕਰਮ ਨੇ ਅੰਮ੍ਰਿਤ ਵੇਲੇ ਉੱਠ ਕੇ ਜਪ, ਸਿਫਤ ਸਲਾਹ ਦੇ ਨਾਲ ਜੁੜਨਾ, ਧਰਮੀ ਪਹਿਰਾਵਾ ਤਨ ਦੇ ਉੱਤੇ ਪਹਿਨਣਾ, ਪੰਜ ਕਕਾਰੀ ਵਰਦੀ ਨੂੰ ਹਾਸਲ ਕਰਨਾ, ਜਿਵੇਂ ਅਨਮੱਤਾਂ ਦੀ ਗੱਲ ਕਰੀਏ, ਮਾਥੇ ਤਿਲਕ ਲਾਉਣਾ, ਨਮਾਜ਼ ਅਦਾ ਕਰਨੀ, ਇਹ ਸਾਰੇ ਧਰਮੀ ਕਰਮ ਨੇ, ਨਿਰਮਲ ਕਰਮ ਨੇ। ਇਹ ਜਿਨ੍ਹਾਂ ਦੇ ਜੀਵਨ ਦਾ ਹਿੱਸਾ ਬਣ ਚੁੱਕੇ ਨੇ, ਗੁਰਦੇਵ ਨੇ ਕਿਹਾ ਉਹ ਧਰਮ ਅਪਣਾ ਚੁੱਕੇ ਨੇ, ਉਹ ਧਰਮੀ ਬੰਦੇ ਨੇ। ਇਹ ਧਰਮੀਆਂ ਦੀਆਂ ਨਿਸ਼ਾਨੀਆਂ ਨੇ। ਨਿਰਮਲ ਕਰਮ ਦੇ ਵਿੱਚ ਪਾਵਨ ਬੋਲ ਆਉਂਦੇ ਨੇ, ਝੂਠ ਨਾ ਬੋਲ ਪਾਂਡੇ ਸੱਚ ਕਹੀਏ, ਇਹ ਸਾਡਾ ਨਿਰਮਲ ਕਰਮ ਹੈ। ਸੁਣੋ ਸਤ ਬਾਣੀ, ਕੰਨਾਂ ਦੇ ਨਾਲ ਸੱਚੀ ਬਾਣੀ ਨੂੰ ਸੁਣ, ਇਹ ਸਾਡਾ ਨਿਰਮਲ ਕਰਮ ਹੈ। ਏ ਨੇਤਰੋ ਮੇਰੇ ਹੋ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਇਹ ਸਾਡਾ ਨਿਰਮਲ ਕਰਮ ਹੈ ਇਹਨਾਂ ਨੇਤਰਾਂ ਦਾ। ਨੇਤਰਾਂ ਦੇ ਨਾਲ ਸਭਨਾ ਮੈਂ ਸੱਚਾ ਧਨੀ, ਸਾਰਿਆਂ ਦੇ ਵਿੱਚ ਪਰਮੇਸ਼ਰ ਨੂੰ ਦੇਖਣਾ, ਇਹ ਸਾਡਾ ਨਿਰਮਲ ਕਰਮ ਹੈ। ਇਹ ਸਾਡਾ ਨਿਰਮਲ ਕਰਮ ਹੈ। ਤੇ ਹੁਣ ਇਹ ਨਿਰਮਲ ਕਰਮ ਜਿਹਦੇ ਜਿਹਦੇ ਜੀਵਨ ਦੇ ਵਿੱਚ ਨੇ, ਗੁਰਦੇਵ ਕਿਹਾ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਿਹਦੇ ਇਹ ਜੀਵਨ ਦੇ ਵਿੱਚ ਨਿਸ਼ਾਨੀਆਂ ਨੇ ਨਾ, ਉਹ ਧਰਮੀ ਪੁਰਸ਼ ਨੇ, ਉਹਨਾਂ ਦੇ ਜੀਵਨ 'ਚ ਧਰਮ ਹੈ। ਤੇ ਅੱਜ ਵੀ ਭਗਤ।